ਨਾ ਰੂੜ ਸਿੰਘ ਜੀ।
ਸਾਰਾ ਕੀ ਇੱਥੇ?
ਆਪਣਾ ਆਪਣਾ ਕੋਆਪਰੇਟਿਵ ਸੁਸਾਇਟੀ ਫਾਈਨਾਂਸ ਦਾ ਕੰਮ ਆ ਅਤੇ ਮੈਂ ਬੈਂਕ 'ਚੋਂ ਆਇਆ ਕੈਸ਼ ਲੈ ਕੇ ਅਤੇ ਕੁਛ ਕੈਸ਼ ਮੈਂ ਘਰੋਂ ਲਿਆ ਸੀਗਾ, ਪੇਮੈਂਟ ਦੇਣੀ ਸੀ ਕਿਸੇ ਨੂੰ।
ਹੂੰ ਹੂੰ ਹੂੰ
ਜਦੋਂ ਮੈਂ ਦਫ਼ਤਰ ਆਇਆ ਤਾਂ ਮੇਰੇ ਮਗਰੇ ਦੋ ਬੰਦੇ ਆਏ ਆ। ਉਹਨਾਂ ਨੇ ਆ ਕੇ ਅਤੇ ਮੇਰੇ ਧੌਣ 'ਤੇ ਕਾਪਾ ਰੱਖ ਲਿਆ ਅਤੇ ਜਦੋਂ ਮੈਂ ਮੈਂ ਕਿਹਾ ਮੇਰੀ ਹੁਣ ਧੌਣ ਵੱਢਣਗੇ, ਪਰ ਉਹ ਫਿਰ ਮੈਂ ਹੱਥੋਂ ਪਾਈ ਹੋ ਗਿਆ ਸੀ, ਕਾਪੇ ਨਾਲ ਮੇਰਾ ਹੱਥ ਵੀ ਵੱਢਿਆ ਗਿਆ।
ਹੂੰ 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 ਹੂੰ
ਅਤੇ ਉਸ ਤੋਂ ਬਾਅਦ ਫਿਰ ਜਦੋਂ ਮੈਂ ਰੌਲਾ ਪਾਇਆ ਤਾਂ ਉਹ ਭੱਜ ਗਏ।
ਹੂੰ
ਮਾਰਨ ਦੀ ਨੀਅਤ ਨਾਲ ਹੀ ਆਏ ਸੀ।
ਹੂੰ ਕਿੰਨੇ ਜਣੇ, ਮਤਲਬ ਦੋ ਜਣੇ ਸੀ?
ਦੋ ਜਣੇ ਸੀ, ਮੋਟਰਸਾਈਕਲ 'ਤੇ ਜੀ।
ਕਾਸ 'ਤੇ ਆਏ ਸੀ? ਹੂੰ ਫਿਰ ਤੁਸੀਂ ਕੋਈ ਫੜਿਆ ਵੀ ਬੰਦੇ ਨੂੰ?
ਹਾਂਜੀ, ਮੈਂ ਫਿਰ ਮਗਰ ਭੱਜਿਆ ਉਹਨਾਂ ਦੇ ਅਤੇ ਅਸੀਂ ਇੱਕ ਬੰਦਾ ਫੜ ਲਿਆ, ਪਬਲਿਕ ਪੈ ਗਈ ਸੀ, ਇੱਕ ਭੱਜ ਗਿਆ।
ਹੂੰ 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 ਕਿੰਨੇ ਕਿੰਨੇ ਕੁ ਵੱਡੇ ਕੋਈ ਨੌਜਵਾਨ ਮੁੰਡੇ, ਕਿਹੋ ਜਿਹੇ ਸੀ?
ਹਾਂਜੀ।
ਕਿਹੋ ਜਿਹੇ ਕੋਈ ਦੇਖਿਆ ਪਹਿਲਾਂ, ਕੋਈ ਜਾਣਦੇ ਹੋ ਕੋਈ ਬੰਦਿਆਂ ਨੂੰ?
ਨਾ ਜੀ, ਮੈਂ ਨਹੀਂ ਜਾਣਦਾ।
ਤੁਸੀਂ ਇਕੱਲੇ ਸੀ, ਉਹ ਦੋ ਜਣੇ ਸੀ?
ਮੈਂ ਇਕੱਲਾ ਸੀ ਜੀ, ਉਹ ਦੋ ਜਣੇ ਸੀ।
ਦੋ ਜਣੇ ਸੀ। ਫਿਰ ਕੀ ਉਹਨੂੰ ਪੁਲਿਸ ਲੈ ਕੇ ਗਈ ਇੱਕ ਨੂੰ?
ਹਾਂਜੀ, ਪੁਲਿਸ ਲੈ ਗਈ ਫੜ।
ਤੁਹਾਡੇ ਕਿੱਥੇ ਕਿੱਥੇ ਸੱਟ ਵੱਜੀ ਹੈ?
ਮੇਰੇ ਜੀ ਦੋਨਾਂ ਹੱਥਾਂ 'ਤੇ ਵੱਜੀ ਹੈ ਜੀ।
ਹੂੰ ਕੀ ਕਾਪਾ ਹੀ ਸੀ, ਹੋਰ ਵੀ ਕੋਈ ਹਥਿਆਰ ਸੀ?
ਕਾਪਾ ਹੀ ਸੀ।
ਕਾਪਾ ਲੁੱਟਣ ਵਾਸਤੇ ਆਏ ਉਹਨੂੰ?
ਮੈਨੂੰ ਤਾਂ ਮਾਰਨ ਵਾਸਤੇ ਆਏ ਸੀ।
ਹੂੰ ਤੁਹਾਡਾ ਫਾਈਨੈਂਸ ਦਾ ਕੰਮ।
ਹਾਂਜੀ।
ਹਾਂਜੀ ਭਾਈ, ਕੀ ਨਾਂ ਆਪਣਾ ਤੇ ਕੌਣ ਹੈ ਜਿਹਨਾਂ ਦੇ ਸੱਟ ਵੱਜੀ, ਕੀ ਮਾਮਲਾ ਕੀ ਹੋਇਆ ਸੀਗਾ?
ਮੈਂ ਸ਼ਬੀਲ ਸਿੰਘ ਹਾਂ ਜੀ। ਸਾਡੇ ਚਾਚਾ ਜੀ ਆ ਸਰਦਾਰ ਰੂੜ ਸਿੰਘ ਜੀ, ਇਹਨਾਂ ਦਾ ਅ, ਆਦਰਸ਼ ਨਗਰੀ, ਮੇਨ ਆਦਰਸ਼ ਨਗਰੀ ਵਿੱਚ ਇਹਨਾਂ ਦਾ ਫਾਈਨਾਂਸ ਦਾ ਕੰਮ ਹੈ ਤੇ ਇਹ ਬੈਂਕ ਦੇ ਵਿੱਚੋਂ ਕੁਛ ਕੈਸ਼ ਲੈ ਕੇ ਆ ਆ ਰਹੇ ਸੀਗੇ। ਹੋ ਸਕਦਾ ਲੈ ਵੀ ਇਹਨਾਂ ਦੇ ਮਗਰ ਉਦੋਂ ਉਹੀ ਬੰਦੇ ਲੱਗੇ ਹੋਣ। ਕੁਛ ਘਰੋਂ ਵੀ ਕੈਸ਼ ਇਹਨਾਂ ਨੇ ਲਿਆ ਸੀਗਾ, ਕੁਛ ਪੇਮੈਂਟ ਇਹਨਾਂ ਨੇ ਦੇਣੀ ਸੀ। ਇਹ ਆਦਰਸ਼ ਨਗਰੀ ਦੇ ਵਿੱਚ ਜਦੋਂ ਆਪਣੇ ਦਫ਼ਤਰ ਦੇ ਅੰਦਰ ਐਂਟਰ ਕੀਤਾ ਇਹਨਾਂ ਨੇ, ਇਹਨਾਂ ਦੀ ਬੇਟੀ ਦਾ ਫੋਨ ਆਇਆ ਤੇ ਉਹ ਬੇਟੀ ਨਾਲ ਗੱਲ ਕਰ ਰਹੇ ਸੀ ਤੇ ਮਗਰੋਂ ਉਹਨਾਂ ਨੇ ਆ ਕੇ ਦੋ ਜਣੇ ਐਂਟਰ ਕਰ ਗਏ। ਲੋਈਆਂ ਲਾਈਆਂ ਹੋਈਆਂ ਸੀ ਉਹਨਾਂ ਦੇ, ਇੱਕ ਕਾਪਾ ਹੱਥ 'ਚ ਸੀ, ਉਹਨਾਂ ਨੇ ਕਾਪਾ ਗਲੇ ਤੇ ਰੱਖਿਆ, ਗਲੇ ਤੇ ਕਾਪਾ ਰੱਖ ਕੇ ਉਹਨੂੰ ਕਹਿੰਦੇ ਵੀ ਦੇ ਦੇ ਵੀ ਜਿਹੜਾ ਸਾਰਾ ਕੁਛ ਹੈਗਾ। ਇਹ ਘਬਰਾ ਗਿਆ, ਇਹ ਹੱਥੋਂ ਹੱਥੋਂ ਪਾਈ ਹੋ ਗਿਆ ਅੰਦਰ। ਹੱਥੋਂ ਪਾਈ ਹੋ ਕੇ ਉਹ ਜਿਹੜਾ ਮੋਬਾਈਲ ਸੀ, ਪਹਿਲਾਂ ਮੋਬਾਈਲ ਖੋਇਆ। ਉਹਨਾਂ ਉਹਨਾਂ ਨੇ ਇਹ ਸਮਝ ਲਿਆ ਮੋਬਾਈਲ ਇਹ ਚੱਕਰ ਚੱਕੂਗਾ ਤੇ ਅਸੀਂ ਮਾਰਾਂਗੇ। ਉਹ ਮੋਬਾਈਲ ਨੇ ਚੱਕਿਆ ਨਾ, ਉਹ ਉਹ ਐਕਚੁਅਲ ਰੂੜ ਸਿੰਘ ਨਾ ਇਹਨਾਂ ਦੇ ਮਗਰ ਪੈ ਗਿਆ। ਇਹਨਾਂ ਦੇ ਮਗਰ ਪੈ ਗਿਆ, ਇੱਕ ਬੰਦਾ ਤਾਂ ਬਾਹਰ ਭੱਜ ਗਿਆ, ਇੱਕ ਬੰਦਾ ਜੀਟੀ ਰੋਡ ਤੇ ਆ ਕੇ ਸਰਦਾਰ ਰੂੜ ਸਿੰਘ ਨੇ ਅਤੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਫੜ ਲਿਆ ਗਿਆ, ਜਿਹਦੇ ਕੋਲੋਂ ਮੋਟਰਸਾਈਕਲ ਵੀ ਤੇ ਇੱਕ ਕਾਪਾ ਵੀ ਬਰਾਮਦ ਹੋਇਆ। ਤੇ ਉਹ ਪੁਲਿਸ ਵੀ ਬਹੁਤ, ਮੈਂ ਕਹੀਏ, ਬਹੁਤ ਵਧੀਆ ਢੰਗ ਨਾਲ ਤੇਜ਼ੀ ਨਾਲ ਆ ਗਈ ਤੇ ਪੁਲਿਸ ਨੇ ਆ ਕੇ ਮੌਕੇ ਤੇ ਆ ਕੇ ਉਹਨਾਂ ਨੂੰ ਉਹਨੂੰ ਵੀ ਫੜ ਕੇ ਲੈ ਕੇ ਚਲੀ ਗਈ ਹੈ।
ਹੂੰ
ਉਹ ਇੱਕ ਪਤਾ ਲੱਗਿਆ ਲੈ ਵੀ ਇੱਕ ਬੰਦਾ, ਦੂਜਾ ਬੰਦਾ ਜਿਹੜਾ ਭੱਜਿਆ, ਉਹ ਸ਼ਾਇਦ ਮਲੋਟ ਪਿੰਡ ਦਾ ਇਹੀ ਹੈ।
ਹੂੰ ਜਿਵੇਂ ਜੇ ਦੇਖੀਏ ਬਜ਼ੁਰਗ ਬੰਦੇ, ਇਕੱਲੇ ਬੰਦੇ ਨੇ ਦੋਵਾਂ ਦਾ ਮੁਕਾਬਲਾ ਕੀਤਾ ਤਾਂ ਫਿਰ
ਬਾਕੀ ਬਹੁਤ, ਮੈਂ ਕਹਿਣਾ ਜੀ, ਬਹੁਤ ਦਲੇਰੀ ਨਾਲ ਇਹ ਮੁਕਾਬਲਾ ਕੀਤਾ। ਅਗਰ ਇਹਦੀ ਇਹਨਾਂ ਦੀ ਜਗ੍ਹਾ ਤੇ ਕੋਈ ਹੋਰ ਹੁੰਦਾ, ਹੋ ਸਕਦਾ ਲੈ ਵੀ ਇਹਨਾਂ ਤੋਂ ਪੈਸੇ ਵੀ ਲੈ ਜਾਂਦਾ, ਇਹਨਾਂ ਦਾ ਕੋਈ ਨੁਕਸਾਨ ਵੀ ਕਰ ਜਾਂਦਾ। ਮੈਂ ਕਹਿੰਦਾ ਬਹੁਤ ਇਹਨਾਂ ਨੇ ਵਧੀਆ ਕੰਮ ਕੀਤਾ। ਮੈਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਲੈ ਵੀ ਆਪਾਂ ਇਹ ਕੰਮ ਜਿਹੜੇ ਦਲੇਰੀ ਨਾਲ ਜਿਸ ਤਰ੍ਹਾਂ ਰੂੜ ਸਿੰਘ ਨੇ ਕੰਮ ਕੀਤਾ ਨਾ, ਆਪਾਂ ਸਾਰੇ ਰਲ ਮਿਲ ਕੇ ਇੱਦਾਂ ਹੀ ਜੇ ਕਰਾਂਗੇ ਤੇ ਆਪਾਂ ਬਹੁਤ ਹੀ ਵਧੀਆ ਤੇ ਸ਼ਹਿਰ ਦੀ ਜਿਹੜੀ ਤਰੱਕੀ ਆ ਜਾਂ ਸ਼ਹਿਰ ਦਾ ਜਿਹੜਾ ਹੈਗਾ ਕੋਈ ਚੋਰੀ ਦਾ ਨੁਕਸਾਨ ਜਾਂ ਹੋਰ ਨੁਕਸਾਨ ਨਹੀਂ ਹੋ- ਹੋਵੇਗਾ।